ਅੰਮ੍ਰਿਤਸਰ ਦੇ ਪਿੰਡ ਸਾਰੰਗੜਾ 'ਚ ਨਸ਼ੇ ਦੀ ਲਤ ਨੂੰ ਪੂਰਾ ਕਰਨ ਲਈ ਇੱਕ ਬੇਟੇ ਨੇ ਆਪਣੇ ਹੀ ਪਿਤਾ ਦਾ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਮ੍ਰਿਤਕ ਦੇ ਦੂਸਰੇ ਬੇਟੇ ਨੇ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਨਸ਼ੇ ਦੇ ਲਈ ਪੈਸੇ ਨਾ ਮਿਲਣ ਕਾਰਨ ਉਸ ਦਾ ਭਰਾ ਪਿਤਾ ਨਾਲ ਕੁੱਟਮਾਰ ਕਰਦਾ ਸੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਭਾਈ ਮੈਂ ਅੰਦਰ ਲੰਮੇ ਪਿਆ ਹਾਂ, ਸੁੱਤਾ ਹਾਂ ਮੈਂ ਆਪਣੇ ਕਿ ਤੇ ਇਹ ਰਾਤ ਆਇਆ ਕਿਤੇ ਪੀ ਕੇ ਸ਼ਰਾਬ, ਤੇ ਪੀ ਕੇ ਆਇਆ ਤੇ ਇਹਨੂੰ ਡੈਡੀ ਨੂੰ ਕੁੱਟਣ ਮਾਰਨ ਦਾ ਪਿਆ। ਅੱਗੇ ਵੀ ਮਾਰਦਾ ਸੀ, ਮੈਂ ਐਡੀ ਕੋਈ ਪਰਵਾਹ ਨਾ ਕੀਤੀ, ਮੈਂ ਕਿਹਾ ਚੱਲ ਕੋਈ ਮਾੜਾ ਮੋੜ ਹੀ ਦਿਆ ਹੋਣਾ। ਤੇ ਮੁੜ ਕੇ ਮੈਂ ਉੱਠ ਕੇ ਜਦੋਂ ਮੈਂ ਬਾਹਰ ਡਾਂਗਾਂ ਦਾ ਖੜਾਕ ਆਇਆ ਮੈਨੂੰ ਵੱਜਦੀਆਂ ਦਾ, ਜਦੋਂ ਮੈਂ ਬਾਹਰ ਨਿਕਲਿਆ ਉੱਠ ਕੇ ਤੇ ਮੇਰੇ ਉੱਠਦਿਆਂ ਸਾਰ ਹੀ ਜਦੋਂ ਮੈਂ ਨਿਕਲਿਆ ਤੇ 12 11 ਦਾ 12 ਦਾ ਟਾਈਮ ਹੋਣਾ ਤੇ ਉੱਥੇ ਖਤਮ ਹੋਇਆ ਮੁੱਕਾ ਪਿਆ, ਛੱਲੀਆਂ ਵਾਂਗੂ ਕੁੱਟਿਆ ਐਂ ਪੂਰਾ ਫੁੱਲ। ਹਾਂਜੀ, ਕੁੱਟ-ਕੁੱਟ ਕੇ ਮਾਰਤਾ।
ਅੰਮ੍ਰਿਤਸਰ 'ਚ ਰਿਸ਼ਭ ਆਟੋ ਦੇ ਜੀਐਮ ਨੂੰ ਗੋਲੀਆਂ ਮਾਰ ਕੇ ਲੁਟੇਰੇ 13 ਲੱਖ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਜੀਐਮ ਇੰਦਰ ਸ਼ਰਮਾ ਮਾਨਾਵਾਲਾ ਇਲਾਕੇ 'ਚੋਂ ਆਪਣੀ ਕਾਰ ਦੇ ਵਿੱਚ 13 ਲੱਖ ਰੁਪਏ ਦੀ ਨਕਦੀ ਲੈ ਕੇ ਨਿਕਲਿਆ ਸੀ। ਰਾਸਤੇ 'ਚ ਕੁਝ ਲੋਕਾਂ ਨੇ ਉਸ ਨੂੰ ਘੇਰ ਲਿਆ ਤੇ ਗੋਲੀਆਂ ਮਾਰ ਕੇ ਨਕਦੀ ਲੁੱਟ ਕੇ ਲੈ ਗਏ। ਹਸਪਤਾਲ 'ਚ ਇੰਦਰ ਸ਼ਰਮਾ ਦੀ ਮੌਤ ਹੋ ਗਈ ਹੈ।
ਇਹ ਤਕਰੀਬਨ 2 ਕੁ ਦਿਨ ਦੀ ਪੇਮੈਂਟ ਸੀਗੀ ਜਿਹੜੀ ਲੈ ਕੇ ਜਾ ਰਿਹਾ ਸੀਗਾ, 13,44,000 ਰੁਪਈਆ ਸੀਗਾ ਤੇ ਇਹ ਕੱਲ ਸ਼ਾਮੀ 6:40 ਤੇ ਲੈ ਕੇ ਜਾ ਰਿਹਾ ਸੀਗਾ ਜਦੋਂ ਮਾਨਾ ਵਾਲੇ ਟੀ ਪੁਆਇੰਟ ਤੇ, ਉਦੋਂ ਇਹ ਇੰਸੀਡੈਂਸ ਹੋਇਆ ਸੀਗਾ। ਇਹਦੇ ਵਿੱਚ ਅਸੀਂ ਕੇਸ ਰਜਿਸਟਰ ਕਰਤਾ ਜੀ, 302, 379 B2 ਤੇ 34 IPC 2554 59 arms act ਚੱਲ ਰਹੀ। ਟੀਮਾਂ ਬਣਾ ਕੇ ਰੇਡ ਕਰ ਰਹੇ ਆ। ਜਿੰਨੇ ਵੀ ਐਵੇਂ ਦੇ ਅਨਸਰ ਹੈਗੇ ਆ ਕ੍ਰਿਮੀਨਲ ਟਾਈਪ ਦੇ, ਉਹਨਾਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਚੱਲ ਰਹੀ ਹੈ।
ਸੂਬਾ ਸਰਕਾਰ ਨੇ ਮੁਫਤ ਡਾਇਲਿਸਿਸ ਕਰਨ ਦਾ ਐਲਾਨ ਤਾਂ ਕਰ ਦਿੱਤਾ ਹੈ, ਪਰ ਸਟਾਫ ਦੀ ਘਾਟ ਨੂੰ ਪੂਰਾ ਨਹੀਂ ਕਰ ਸਕੀ ਹੈ। ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਵੀ ਸਟਾਫ ਦੀ ਘਾਟ ਦੇਖਣ ਨੂੰ ਮਿਲੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਏਡਜ਼ ਅਤੇ ਹੈਪਾਟਾਈਟਿਸ ਸੀ ਦੇ ਮਰੀਜ਼ਾਂ ਲਈ ਇੱਥੇ ਕੋਈ ਵੀ ਵੱਖਰੀ ਮਸ਼ੀਨ ਨਹੀਂ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਅਜਿਹੇ ਮਰੀਜ਼ਾਂ ਦਾ ਡਾਇਲਿਸਿਸ ਕਰਨ ਲਈ ਸਾਰੇ ਲੋੜੀਂਦੇ ਬਦਲਾਅ ਕਰਦੇ ਨੇ।
ਹੈਪੇਟਾਈਟਸ ਸੀ ਤੇ HIV cases ਜਿਹੜੇ ਹੈਗੇ ਆ, ਉਹਨਾਂ ਵਾਸਤੇ ਸਾਨੂੰ ਜਿਹੜੇ ਉਹ ਸਾਰਾ ਸਿਸਟਮ ਜਿਹੜਾ ਚੇਂਜ ਕਰਨਾ ਪੈਂਦਾ। ਬੰਦਾ ਆਲਰੇਡੀ ਹੈਪੇਟਾਈਟਸ ਦੇ ਅਸੈਸਰੀਜ਼ ਲੱਗੀਆਂ ਹੋਣ ਪਹਿਲਾਂ ਜੇ ਇਨਫੈਕਟਿਵ, ਤੇ ਦੂਜੇ ਮਰੀਜ਼ ਨੂੰ ਚਾਂਸਸ ਹੁੰਦੇ ਆ ਕਿ ਉਹ ਇਨਫੈਕਸ਼ਨ ਹੋ ਜਾਏਗੀ। ਇਸ ਕਰਕੇ ਉਹਦੇ ਵਾਸਤੇ ਜੇ ਸਾਨੂੰ ਪਤਾ ਲੱਗ ਜਾਵੇ ਤੇ ਅਸੀਂ ਟੋਟਲ ਜਿਹੜੀ ਸਿਸਟਮ ਹੈਗਾ ਉਹਨੂੰ ਚੇਂਜ ਕਰ ਦੇਣਾ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ਼ਰਧਾ ਭਾਵਨਾ ਨਾਲ ਮਨਾਈ ਗਈ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਧਾਰਮਿਕ ਸਮਾਗਮ ਹੋਏ। ਹਜ਼ੂਰੀ ਰਾਗੀ ਭਾਈ ਜਸਵਿੰਦਰ ਸਿੰਘ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਭਾਈ ਹਰਮਿੱਤਰ ਸਿੰਘ ਨੇ ਸੰਗਤਾਂ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਬਾਰੇ ਵਿਚਾਰ ਸਾਂਝੇ ਕੀਤੇ।
ਅੰਮ੍ਰਿਤਸਰ ਦੇ ਬਾਜ਼ਾਰਾਂ 'ਚ ਚਾਈਨਾ ਦੀਆਂ ਕਿਰਪਾਨਾਂ ਵਿਕਣ ਨਾਲ ਸਥਾਨਕ ਕਾਰੀਗਰਾਂ 'ਚ ਰੋਸ ਹੈ। ਕਿਰਪਾਨਾਂ ਬਣਾਉਣ ਵਾਲੇ ਕਾਰੀਗਰਾਂ ਦਾ ਕਹਿਣਾ ਹੈ ਕਿ ਚਾਈਨਾ ਦਾ ਮਾਲ ਆਉਣ ਕਰਕੇ ਉਹਨਾਂ ਦਾ ਕਾਰੋਬਾਰ ਮੰਦੇ 'ਚ ਜਾ ਰਿਹਾ ਹੈ।
10-12 ਸਾਲ ਹੋ ਗਏ ਕਾਰੋਬਾਰ 'ਚ ਪਏ ਨੂੰ, ਕਿਰਪਾਨਾਂ ਦਾ ਕਾਰਖਾਨਾ ਆਪਣਾ ਜੀ। ਸਾਡੇ ਬਜ਼ੁਰਗ ਵੀ ਇਹੀ ਕੰਮ ਕਰਦੇ ਆਏ ਨੇ, 40-45 ਸਾਲ ਹੋ ਗਏ ਨੇ। ਪਹਿਲੇ ਕੰਮ ਬਹੁਤ ਵਧੀਆ ਸੀ, ਜਦੋਂ ਦਾ ਚਾਈਨਾ ਦਾ ਮਾਲ ਕਿਰਪਾਨਾਂ ਆਉਣ ਲੱਗ ਪਿਆ ਨੇ, ਚਾਈਨਾ ਦੇ ਕਿਰਪਾਨਾਂ ਨੇ ਇਸ ਕਿਰਪਾਨਾਂ ਦੇ ਕੰਮ ਨੂੰ ਕਾਫੀ ਢਾਹ ਲਾਈ ਹੈ, ਜਿਹਦੇ ਕਰਕੇ ਇੰਡੀਅਨ ਕਿਰਪਾਨਾਂ ਜਿਹੜੀਆਂ ਬਹੁਤ ਘੱਟ ਵਿਕਰੀ ਹੋ ਰਹੀ ਹੈ ਤੇ ਚਾਈਨਾ ਦਾ ਮਾਲ ਬਹੁਤ ਜ਼ਿਆਦਾ ਵਿਕ ਰਿਹਾ ਹੈ। ਮੈਂ ਸਰਕਾਰ ਦੇ ਅੱਗੇ ਅਪੀਲ ਕਰਦਾ ਹਾਂ ਕਿ ਚਾਈਨਾ ਦੇ ਮਾਲ ਨੂੰ ਪਾਬੰਦੀ ਲਾਈ ਜਾਵੇ ਤੇ ਆਪਣੇ ਇਸ ਕਾਰੋਬਾਰ ਦੇ, ਆਪਣਾ ਇੰਡੀਆ ਦੇ ਕਾਰੋਬਾਰ ਦੇ ਉੱਤੇ ਤਰੱਕੀ ਬਖਸ਼ੀ ਜਾਵੇ।